ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਪੰਜਾਬੀ ਇੰਡਸਟਰੀ ਦੇ ਅਜਿਹੇ ਸਿੰਗਰ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ, ਬਹੁਤ ਗਰੀਬੀ ਦੇਖੀ, ਪਰ ਉਹਨਾਂ ਦੇ ਗੀਤਾਂ ਨੂੰ ਇੱਕ ਅਜਿਹੀ ਪਹਿਚਾਣ ਮਿਲੀ ਜਿਸ ਦੇ ਕਰਕੇ ਉਹਨਾਂ ਦੀ ਅ, ਮੌਤ ਵੀ ਹੋ ਗਈ। ਉਹਨਾਂ ਦੇ ਗੀਤਾਂ ਦੇ ਕਰਕੇ ਉਹਨਾਂ ਦੀ ਪਪੂਲੈਰਿਟੀ ਜੋ ਆ, ਉਹਨਾਂ ਦੀ ਮੌਤ ਦੀ ਵਜ੍ਹਾ ਬਣ ਗਈ। ਇਸ ਗਾਇਕ ਦਾ ਨਾਮ ਹੈ ਅਮਰ ਸਿੰਘ ਚਮਕੀਲਾ, ਜਿਨ੍ਹਾਂ ਦਾ ਜਨਮ ਇੱਕੀ ਜੁਲਾਈ ਨੂੰ ਹੋਇਆ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਸਫਲਤਾ, ਉਹਨਾਂ ਦੀ ਸ਼ੋਹਰਤ ਜੋ ਆ, ਉਹਨਾਂ ਦੇ ਦੁਸ਼ਮਣਾਂ ਤੋਂ ਹਜ਼ਮ ਨਹੀਂ ਹੋਈ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਮਰ ਸਿੰਘ ਚਮਕੀਲਾ ਦੇ ਬਾਰੇ ਗੱਲ ਕਰੀਏ ਤੇ ਉਹਨਾਂ ਦਾ ਜਨਮ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਹੋਇਆ। ਚਮਕੀਲਾ ਪੰਜਾਬ ਦਾ ਇੱਕ ਮਸ਼ਹੂਰ ਗਾਇਕ ਸੀ ਜੋ ਆਪਣੇ ਗੀਤਾਂ ਦੇ ਲਈ ਕਾਫੀ ਫੇਮਸ ਹੋਇਆ ਸੀ। ਦੱਸ ਦਈਏ ਕਿ ਚਮਕੀਲੇ ਦੇ ਗੀਤ ਪੰਜਾਬ ਦੇ ਪੇਂਡੂ ਖੇਤਰਾਂ ਤੋਂ ਬਹੁਤ ਪ੍ਰਭਾਵਿਤ ਸਨ, ਜਿੱਥੇ ਉਹ ਵੱਡਾ ਹੋਇਆ ਸੀ। ਚਮਕੀਲਾ ਤੇ ਉਸ ਦੀ ਦੂਸਰੀ ਪਤਨੀ ਅਮਰਜੋਤ ਦਾ ਕਤਲ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਕਰ ਦਿੱਤਾ ਗਿਆ ਸੀ। ਚਮਕੀਲੇ ਦੀ ਮੌਤ ਅਜੇ ਵੀ ਕਿਹਾ ਜਾਂਦਾ ਇੱਕ ਮਿਸਟਰੀ ਹੈ। ਅਮਰ ਸਿੰਘ ਚਮਕੀਲੇ ਦੇ ਗੀਤ ਬਾਰੇ ਗੱਲ ਕਰੀਏ ਤਾਂ ਟਕੂਏ ਤੇ ਟਕੂਆ ਉਹਨਾਂ ਦਾ ਪਹਿਲਾ ਹਿੱਟ ਗੀਤ ਸੀ ਜੋ ਕਿ ਰਿਕਾਰਡ ਕੀਤਾ ਗਿਆ ਸੀ। ਦੂਸਰੇ ਪਾਸੇ ਜੇਕਰ ਉਸ ਦੇ ਪ੍ਰਸਿੱਧ ਗੀਤਾਂ ਦੀ ਗੱਲ ਕਰੀਏ ਤਾਂ ਉਹ ਬਹੁਤ ਸਾਰੇ ਹਨ, ਜਿਵੇਂ ਕਿ ਪਹਿਲੇ ਲਲਕਾਰੇ ਨਾਲ, ਬਾਬਾ ਤੇਰਾ ਨਨਕਾਣਾ, ਤਰ ਗਏ ਰਵਿਦਾਸ ਦੇ ਪੱਥਰ, ਤਲਵਾਰ ਮੈਂ ਕਲਗੀਧਰ ਦੀ ਵਰਗੇ ਹਿੱਟ ਗੀਤ ਸ਼ਾਮਿਲ ਨੇ। ਚਮਕੀਲਾ ਨੇ ਇਹ ਗੀਤ ਖੁਦ ਰਿਕਾਰਡ ਨਹੀਂ ਕੀਤੇ, ਪਰ ਉਹਨਾਂ ਨੇ ਜੱਟ ਦੀ ਦੁਸ਼ਮਣੀ ਗੀਤ ਲਿਖਿਆ ਜਿਸ ਨੂੰ ਹੋਰ ਪੰਜਾਬੀ ਗਾਇਕਾਂ ਨੇ ਪੇਸ਼ ਕੀਤਾ। ਅਮਰ ਸਿੰਘ ਚਮਕੀਲਾ ਨੂੰ ਬਚਪਨ ਤੋਂ ਹੀ ਮਿਊਜ਼ਿਕ ਦਾ ਸ਼ੌਂਕ ਸੀ। ਚਮਕੀਲਾ ਨੇ ਹਾਰਮੋਨੀਅਮ ਤੇ ਢੋਲਕੀ ਵਜਾਉਣਾ ਸਿੱਖਿਆ। ਉੱਨੀ ਸੌ ਉਨਾਸੀ ਦੇ ਵਿੱਚ ਚਮਕੀਲਾ ਪਹਿਲੀ ਵਾਰ ਸੁਰਿੰਦਰ ਸ਼ਿੰਦਾ ਨੂੰ ਮਿਲਣ ਗਏ। ਇਸ ਦੌਰਾਨ ਉਹਨਾਂ ਨੇ ਆਪਣੇ ਦੋਸਤ ਕੁਲਦੀਪ ਪਾਰਸ ਨਾਲ ਸਾਈਕਲ ਉੱਤੇ ਆਏ ਸੀ। ਜਦੋਂ ਸ਼ਿੰਦਾ ਨੇ ਅਠਾਰਾਂ ਸਾਲਾ ਚਮਕੀਲਾ ਨੂੰ ਗਾਉਂਦੇ ਹੋਏ ਸੁਣਿਆ ਤੇ ਉਹਨਾਂ ਨੇ ਅਮਰ ਸਿੰਘ ਚਮਕੀਲਾ ਨੂੰ ਆਪਣਾ ਚੇਲਾ ਬਣਾਇਆ ਤੇ ਕਿਹਾ ਜਾਂਦਾ ਹੈ ਕਿ ਸੁਰਿੰਦਰ ਸ਼ਿੰਦਾ ਅਜਿਹੇ ਚੇਲੇ ਦੀ ਭਾਲ ਕਰ ਰਹੇ ਸਨ। ਉੱਨੀ ਸੌ ਅਠਾਸੀ ਅੱਠ ਮਾਰਚ ਨੂੰ ਕਿਹਾ ਜਾਂਦਾ ਹੈ ਕਿ ਲਗਭਗ ਦੋ ਵਜੇ ਉਹ ਇੱਕ ਪਰਫਾਰਮੈਂਸ ਤੇ ਗਏ ਸਨ ਪੰਜਾਬ ਦੇ ਮਹਿਸਮਪੁਰ ਵਿੱਚ, ਜਿੱਥੇ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੀ ਪਤਨੀ ਮੌਜੂਦ ਸਨ। ਜਦੋਂ ਕਾਰ ਤੋਂ ਬਾਹਰ ਨਿਕਲਦੇ ਨੇ ਤੇ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਕਿਹਾ ਜਾਂਦਾ ਹੈ ਕਿ ਲਗਾਤਾਰ ਗੋਲੀਆਂ ਚਲਾਈਆਂ ਗਈਆਂ। ਇਸੇ ਦੌਰਾਨ ਚਮਕੀਲਾ ਤੇ ਉਸ ਦੀ ਪਤਨੀ ਦੀ ਮੌਤ ਹੋ ਗਈ। ਇਸੇ ਦੌਰਾਨ ਬਹੁਤ ਸਾਰੇ ਲੋਕ ਜ਼ਖਮੀ ਵੀ ਹੋ ਗਏ। ਤਾਂ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਹੀ ਅਮਰ ਸਿੰਘ ਚਮਕੀਲਾ ਦੀ ਫਿਲਮ ਚਮਕੀਲਾ ਅ, ਉਹ ਜੋ ਸੀ O T T ਤੇ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਦਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਇਹਨਾਂ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਸੀਗੇ ਤੇ ਇਸ ਫਿਲਮ ਨੂੰ ਕਾਫੀ ਅਵਾਰਡਸ ਵੀ ਮਿਲੇ। ਉੱਥੇ ਪਰਿਨੀਤੀ ਦੀ ਐਕਟਿੰਗ ਨੂੰ ਪਸੰਦ ਕੀਤਾ ਗਿਆ ਤੇ ਦਲਜੀਤ ਦੋਸਾਂਝ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਪੰਜਾਬੀ ਇੰਡਸਟਰੀ ਦੇ ਅਜਿਹੇ ਸਿੰਗਰ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ, ਬਹੁਤ ਗਰੀਬੀ ਦੇਖੀ, ਪਰ ਉਹਨਾਂ ਦੇ ਗੀਤਾਂ ਨੂੰ ਇੱਕ ਅਜਿਹੀ ਪਹਿਚਾਣ ਮਿਲੀ ਜਿਸ ਦੇ ਕਰਕੇ ਉਹਨਾਂ ਦੀ ਅ, ਮੌਤ ਵੀ ਹੋ ਗਈ। ਉਹਨਾਂ ਦੇ ਗੀਤਾਂ ਦੇ ਕਰਕੇ ਉਹਨਾਂ ਦੀ ਪਪੂਲੈਰਿਟੀ ਜੋ ਆ, ਉਹਨਾਂ ਦੀ ਮੌਤ ਦੀ ਵਜ੍ਹਾ ਬਣ ਗਈ। ਇਸ ਗਾਇਕ ਦਾ ਨਾਮ ਹੈ ਅਮਰ ਸਿੰਘ ਚਮਕੀਲਾ, ਜਿਨ੍ਹਾਂ ਦਾ ਜਨਮ ਇੱਕੀ ਜੁਲਾਈ ਨੂੰ ਹੋਇਆ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਸਫਲਤਾ, ਉਹਨਾਂ ਦੀ ਸ਼ੋਹਰਤ ਜੋ ਆ, ਉਹਨਾਂ ਦੇ ਦੁਸ਼ਮਣਾਂ ਤੋਂ ਹਜ਼ਮ ਨਹੀਂ ਹੋਈ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਅਮਰ ਸਿੰਘ ਚਮਕੀਲਾ ਦੇ ਬਾਰੇ ਗੱਲ ਕਰੀਏ ਤੇ ਉਹਨਾਂ ਦਾ ਜਨਮ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਹੋਇਆ। ਚਮਕੀਲਾ ਪੰਜਾਬ ਦਾ ਇੱਕ ਮਸ਼ਹੂਰ ਗਾਇਕ ਸੀ, ਜੋ ਆਪਣੇ ਗੀਤਾਂ ਦੇ ਲਈ ਕਾਫੀ ਫੇਮਸ ਹੋਇਆ ਸੀ। ਦੱਸ ਦਈਏ ਕਿ ਚਮਕੀਲੇ ਦੇ ਗੀਤ ਪੰਜਾਬ ਦੇ ਪੇਂਡੂ ਖੇਤਰਾਂ ਤੋਂ ਬਹੁਤ ਪ੍ਰਭਾਵਿਤ ਸਨ, ਜਿੱਥੇ ਉਹ ਵੱਡਾ ਹੋਇਆ ਸੀ। ਚਮਕੀਲਾ ਤੇ ਉਸ ਦੀ ਦੂਸਰੀ ਪਤਨੀ ਅਮਰਜੋਤ ਦਾ ਕਤਲ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਕਰ ਦਿੱਤਾ ਗਿਆ ਸੀ। ਚਮਕੀਲੇ ਦੀ ਮੌਤ ਅਜੇ ਵੀ ਕਿਹਾ ਜਾਂਦਾ ਇੱਕ ਮਿਸਟਰੀ ਹੈ। ਅਮਰ ਸਿੰਘ ਚਮਕੀਲੇ ਦੇ ਗੀਤ ਬਾਰੇ ਗੱਲ ਕਰੀਏ ਤਾਂ ਟਕੂਏ ਤੇ ਟਕੂਆ ਉਹਨਾਂ ਦਾ ਪਹਿਲਾ ਹਿੱਟ ਗੀਤ ਸੀ, ਜੋ ਕਿ ਰਿਕਾਰਡ ਕੀਤਾ ਗਿਆ ਸੀ। ਦੂਸਰੇ ਪਾਸੇ ਜੇਕਰ ਉਸ ਦੇ ਪ੍ਰਸਿੱਧ ਗੀਤਾਂ ਦੀ ਗੱਲ ਕਰੀਏ ਤਾਂ ਉਹ ਬਹੁਤ ਸਾਰੇ ਹਨ, ਜਿਵੇਂ ਕਿ ਪਹਿਲੇ ਲਲਕਾਰੇ ਨਾਲ, ਬਾਬਾ ਤੇਰਾ ਨਨਕਾਣਾ, ਤਰ ਗਏ ਰਵਿਦਾਸ ਦੇ ਪੱਥਰ, ਤਲਵਾਰ ਮੈਂ ਕਲਗੀਧਰ ਦੀ ਵਰਗੇ ਹਿੱਟ ਗੀਤ ਸ਼ਾਮਿਲ ਨੇ। ਚਮਕੀਲਾ ਨੇ ਇਹ ਗੀਤ ਖੁਦ ਰਿਕਾਰਡ ਨਹੀਂ ਕੀਤੇ, ਪਰ ਉਹਨਾਂ ਨੇ ਜੱਟ ਦੀ ਦੁਸ਼ਮਣੀ ਗੀਤ ਲਿਖਿਆ, ਜਿਸ ਨੂੰ ਹੋਰ ਪੰਜਾਬੀ ਗਾਇਕਾਂ ਨੇ ਪੇਸ਼ ਕੀਤਾ। ਅਮਰ ਸਿੰਘ ਚਮਕੀਲਾ ਨੂੰ ਬਚਪਨ ਤੋਂ ਹੀ ਮਿਊਜ਼ਿਕ ਦਾ ਸ਼ੌਂਕ ਸੀ। ਚਮਕੀਲਾ ਨੇ ਹਾਰਮੋਨੀਅਮ ਤੇ ਢੋਲਕੀ ਵਜਾਉਣਾ ਸਿੱਖਿਆ। ਉੱਨੀ ਸੌ ਉਨਾਸੀ ਦੇ ਵਿੱਚ ਚਮਕੀਲਾ ਪਹਿਲੀ ਵਾਰ ਸੁਰਿੰਦਰ ਸ਼ਿੰਦਾ ਨੂੰ ਮਿਲਣ ਗਏ। ਇਸ ਦੌਰਾਨ ਉਹਨਾਂ ਨੇ ਆਪਣੇ ਦੋਸਤ ਕੁਲਦੀਪ ਪਾਰਸ ਨਾਲ ਸਾਈਕਲ ਉੱਤੇ ਆਏ ਸੀ। ਜਦੋਂ ਸ਼ਿੰਦਾ ਨੇ ਅਠਾਰਾਂ ਸਾਲਾ ਚਮਕੀਲਾ ਨੂੰ ਗਾਉਂਦੇ ਹੋਏ ਸੁਣਿਆ ਤੇ ਉਹਨਾਂ ਨੇ ਅਮਰ ਸਿੰਘ ਚਮਕੀਲਾ ਨੂੰ ਆਪਣਾ ਚੇਲਾ ਬਣਾਇਆ ਤੇ ਕਿਹਾ ਜਾਂਦਾ ਹੈ ਕਿ ਸੁਰਿੰਦਰ ਸ਼ਿੰਦਾ ਅਜਿਹੇ ਚੇਲੇ ਦੀ ਭਾਲ ਕਰ ਰਹੇ ਸਨ। ਉੱਨੀ ਸੌ ਅਠਾਸੀ ਅੱਠ ਮਾਰਚ ਨੂੰ ਕਿਹਾ ਜਾਂਦਾ ਹੈ ਕਿ ਲਗਭਗ ਦੋ ਵਜੇ ਉਹ ਇੱਕ ਪਰਫਾਰਮੈਂਸ ਤੇ ਗਏ ਸਨ ਪੰਜਾਬ ਦੇ ਮਹਿਸਮਪੁਰ ਵਿੱਚ, ਜਿੱਥੇ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੀ ਪਤਨੀ ਮੌਜੂਦ ਸਨ। ਜਦੋਂ ਕਾਰ ਤੋਂ ਬਾਹਰ ਨਿਕਲਦੇ ਨੇ ਤੇ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਕਿਹਾ ਜਾਂਦਾ ਹੈ ਕਿ ਲਗਾਤਾਰ ਗੋਲੀਆਂ ਚਲਾਈਆਂ ਗਈਆਂ। ਇਸੇ ਦੌਰਾਨ ਚਮਕੀਲਾ ਤੇ ਉਸ ਦੀ ਪਤਨੀ ਦੀ ਮੌਤ ਹੋ ਗਈ। ਇਸੇ ਦੌਰਾਨ ਬਹੁਤ ਸਾਰੇ ਲੋਕ ਜ਼ਖਮੀ ਵੀ ਹੋ ਗਏ। ਤਾਂ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਹੀ ਅਮਰ ਸਿੰਘ ਚਮਕੀਲਾ ਦੀ ਫਿਲਮ ਚਮਕੀਲਾ ਉਹ ਜੋ ਸੀ O T T ਤੇ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਦਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਇਹਨਾਂ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਸੀਗੇ ਤੇ ਇਸ ਫਿਲਮ ਨੂੰ ਕਾਫੀ ਅਵਾਰਡਸ ਵੀ ਮਿਲੇ। ਉੱਥੇ ਪਰਿਨੀਤੀ ਦੀ ਐਕਟਿੰਗ ਨੂੰ ਪਸੰਦ ਕੀਤਾ ਗਿਆ ਤੇ ਦਲਜੀਤ ਦੋਸਾਂਝ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੀ ਹੈ।